ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ। ਅਰਦਾਸ ਕਰਦੀ ਹਾਂ ਕਿ ਗੁਰੂ ਮਹਾਰਾਜ ਸਾਡੇ ਸਭ 'ਤੇ ਮਿਹਰ ਕਰਨ ਤੇ ਸਾਡੇ ਜੀਵਨ ਦੇ ਵਿੱਚੋਂ ਬੁਰਾਈਆਂ ਤੇ ਅਗਿਆਨਤਾ ਨੂੰ ਖਤਮ ਕਰਨ। ਸੋ ਅੱਜ ਇਸ ਪਵਿੱਤਰ ਦਿਹਾੜੇ 'ਤੇ ਦਿਲ ਕੀਤਾ ਕਿ ਤੁਹਾਡੇ ਨਾਲ ਇੱਕ ਬਹੁਤ ਹੀ ਸੋਹਣੀ ਰਚਨਾ ਸਾਂਝੀ ਕਰਾਂ। ਇਹ ਰਸਾਲਾ ਸੰਨ 1928 ਦਾ ਛਪਿਆ ਹੋਇਆ। ਇਹ ਮੈਨੂੰ ਰੈਂਡਮਲੀ ਕਿਸੇ ਪੇਜ ਤੋਂ ਮਿਲਿਆ ਸੀ ਅਤੇ ਇਹਦੇ ਵਿੱਚ ਮੈਂ ਇੱਕ ਪੋਇਮ ਪੜ੍ਹੀ ਅੱਜ, ਪੁੰਨਿਆਂ ਦਾ ਚੰਦ। ਸੋ ਇਹ ਬਹੁਤ ਸੋਹਣੀ ਲੱਗੀ ਮੈਨੂੰ ਅਤੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਸਭ ਨਾਲ ਵੀ ਸ਼ੇਅਰ ਕਰਾਂ। ਪੁੰਨਿਆਂ ਦਾ ਚੰਦ ਗੁਰੂ ਨਾਨਕ ਦੇਵ ਜੀ ਦੇ ਜਨਮ 'ਤੇ ਲਿਖੀ ਗਈ ਹੈ ਕਿ ਕਿਸ ਤਰ੍ਹਾਂ ਉਦੋਂ ਜੋ ਹੈ ਪੂਰੀ ਕਾਇਨਾਤ ਦੇ ਵਿੱਚ ਮਾਹੌਲ ਸੀ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਹੋਇਆ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਜ਼ਰੂਰ ਪਸੰਦ ਆਊਗੀ। ਅਤੇ ਮੈਂ ਮੈਂਸ਼ਨ ਕਰਨਾ ਚਾਹੂੰਗੀ ਵੀ ਇਹ ਬੇਦੀ ਬ੍ਰਿਜ ਬੱਲਭ ਸਿੰਘ ਜੀ ਬੇਦੀ, ਇਹਨਾਂ ਦੇ ਵੱਲੋਂ ਇਹ ਪਬਲਿਸ਼ ਕੀਤੀ ਗਈ ਹੈ। ਇਹਨਾਂ ਦਾ ਰਸਾਲਾ ਸੀ, ਉਹਦੇ ਵਿੱਚ 1928 ਨੂੰ ਇਹ ਪਬਲਿਸ਼ ਕੀਤੀ ਗਈ ਸੀ। ਸੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਬਿਤ। ਚੱਲ ਰਹੀ ਚੱਕੀ ਦੇ ਜੋ ਦੋਏ ਪੁੜੇ ਜੁੜੇ ਆਣ, ਸੂਰਜ ਜਹਾਨ ਵਿੱਚ ਪਈ ਵਿੱਥ ਕੰਧ ਹੈ। ਕਾਲੀ ਕਾਲੀ ਰਾਤ ਜਿਉਂ ਅਫਾਤ ਆਈ ਜੱਗ ਉੱਤੇ, ਦੂਰ ਦੇਸ ਦੁਨੀ ਨੂੰ ਦਬਾਇਆ ਆਣ ਅੰਧ ਹੈ। ਠੰਡੀ ਨਿੱਕੀ ਵਾਓ ਆਈ ਵਗਦੀ ਸਮਾਨ ਉੱਤੋਂ, ਸੱਟਦੀ ਚੁਫੇਰੇ ਮਿੱਠੀ ਫੁੱਲਾਂ ਵਾਲੀ ਗੰਧ ਹੈ। ਹੋ ਗਿਆ ਉਜਾਲਾ ਤੇ ਸੁਖਾਲਾ ਸਾਰਾ ਜੱਗ ਬੇਦੀ, ਆ ਗਿਆ ਨਿਰਾਲਾ ਕੱਤੇ ਪੁੰਨਿਆਂ ਦਾ ਚੰਦ ਹੈ। ਟਿਮ ਟਿਮ ਨਿੱਕੀ ਨਿੱਕੀ ਰੌਸ਼ਨੀ ਟਿਮਕ ਰਹੀ, ਤਾਰਿਆਂ ਦੀ ਅੱਖੀਆਂ 'ਤੇ ਦਿਸੇ ਪਈ ਠੰਡ ਹੈ। ਰਿਮ ਰਿਮ ਰਾਤ ਦੀ ਸਿਆਹੀ ਗਈ ਦੂਰ ਦੂਰ, ਨੂਰ ਨੂਰ ਆਵਣੇ ਦੀ ਸੁਣੀ ਪਈ ਡੰਡ ਹੈ। ਨਿੰਮ ਨਿੰਮ ਓਸ ਗਈ ਉੱਡਦੀ ਸਮਾਨ ਉੱਤੋਂ, ਝਿੰਮ ਝਿੰਮ ਨੂਰ ਵਿੱਚੋਂ ਸਿੰਮਦਾ ਆਨੰਦ ਹੈ। ਡਿੰਮ ਡਿੰਮ ਦਿਉਂਦੀ ਢੰਡੋਰਾ ਫਿਰੇ ਵਾਓ ਬੇਦੀ, ਆ ਗਿਆ ਪਿਆਰੇ ਕੱਤੇ ਪੁੰਨਿਆਂ ਦਾ ਚੰਦ ਹੈ। ਫੱਕ ਫੱਕ ਫੈਲ ਰਹੀ ਰੋਸ਼ਨੀ ਫਲਕ ਉੱਤੇ, ਫਿੱਕੀ ਫਿੱਕੀ ਚਾਂਦਨੀ ਚੁਫੇਰੇ ਜੀ ਪਸੰਦ ਹੈ। ਦੇਵੀ ਦੇਵ ਆਰਤੀ ਉਤਾਰੀ ਨਰ ਨਾਰੀ ਸਾਰੀ, ਗਾਉਂਦੀ ਅਪੱਛਰਾ ਵਧਾਈਆਂ ਦੇ ਛੰਦ ਹੈ। ਹੋ ਗਿਆ ਉਜਾਲਾ ਤੇਜ ਆਇਆ ਜਾਂ ਜ਼ਮੀਨ ਉੱਤੇ, ਦਾਈ ਮਾਈ ਦਾਸੀਆਂ ਦੀ ਅੱਖੀਂ ਹੋਈ ਬੰਦ ਹੈ। ਦੇਖ ਮੁਖ ਚੰਦ ਬੇਦੀ ਬੋਲੇ ਕਾਲੂ ਨੰਦ ਆਇਆ, ਆਹਾ ਹਾ ਇਹੀ ਕੱਤੇ ਪੁੰਨਿਆਂ ਦਾ ਚੰਦ ਹੈ। ਚਿੱਟਾ ਚਿੱਟਾ ਚੰਦ ਨਾਲੋਂ, ਮਿੱਠਾ ਮਿੱਠਾ ਖੰਡ ਨਾਲੋਂ, ਪ੍ਰੀਤਮ ਪਸੰਦ ਨਾਲੋਂ ਸਾਰਾ ਸੁੱਖ ਕੰਦ ਹੈ। ਉੱਚਾ ਉੱਚਾ ਉੱਚ ਨਾਲੋਂ, ਸੁੱਚਾ ਸੁੱਚਾ ਸੁੱਚ ਨਾਲੋਂ, ਪਿਆਰਾ ਪਿਆਰਾ ਮੁੱਚ ਨਾਲੋਂ ਭੌਰਿਆਂ ਜਿਉਂ ਗੰਧ ਹੈ। ਨਿੱਕਾ ਨਿੱਕਾ ਬੂਰ ਨਾਲੋਂ, ਤਿੱਖਾ ਤਿੱਖਾ ਨੂਰ ਨਾਲੋਂ, ਸੋਹਣਾ ਸਰੂਰ ਨਾਲੋਂ ਦੇਵਤਾ ਆਨੰਦ ਹੈ। ਸੀਲਤਾ ਤੋਂ ਸੀਤਲ ਸੁਸੀਲ ਤੋਂ ਸ਼ੀਲ ਬੇਦੀ, ਆ ਗਿਆ ਪਿਆਰਾ ਕੱਤੇ ਪੁੰਨਿਆਂ ਦਾ ਚੰਦ ਹੈ।
ਛੋੜ ਛੋੜ ਗਏ ਛੱਪ ਚੋਰ ਚੱਬ ਝੋਰੀਆਂ ਨੂੰ, ਜੋਰੀਆਂ ਦੇ ਢੱਬ ਦਿੱਤੀ ਸ਼ੋਰੀਆਂ ਨੂੰ ਕੰਡ ਹੈ। ਹੋੜ ਹੋੜ ਚਿੱਤ ਨੂੰ ਹਟਾਇਆ ਪਰੇ ਕਾਮੀਆਂ ਨੇ, ਖੌਫ ਬਦਨਾਮੀਆਂ ਨੇ ਪਾਈ ਗਲੇ ਫੰਦ ਹੈ। ਮੋੜ ਮੋੜ ਮੁਖ ਬੈਠੇ ਦੁੱਖੜੇ ਹੰਕਾਰ ਵਾਲੇ, ਤੋੜ ਤੋੜ ਸੱਟੀ ਮਨੋਂ ਹੰਗਤਾ ਦੀ ਤੰਦ ਹੈ। ਦੌੜ ਦੌੜ ਦੰਭ ਗਏ ਦੇਖ ਨੂਰੀ ਖੰਭ ਬੇਦੀ, ਆ ਗਿਆ ਪਿਆਰਾ ਕੱਤੇ ਪੁੰਨਿਆਂ ਦਾ ਚੰਦ ਹੈ। ਬੇਦੀਆਂ ਦਾ ਬਾਲ ਉਹ ਨਿਹਾਲ ਮਾਤਾ ਤ੍ਰਿਪਤਾ ਦਾ, ਨਾਨਕੀ ਦਾ ਲਾਲ ਵੀਰ ਕਾਲੂ ਜੀ ਦਾ ਨੰਦ ਹੈ। ਹਿੰਦੂਆਂ ਸਖਾਈ ਸੁਖਦਾਈ ਸਾਰੇ ਬੰਦਿਆਂ ਦਾ, ਦੇਸ ਦਾ ਸਹਾਈ ਆਇਆ ਪ੍ਰੀਤਮ ਆਨੰਦ ਹੈ। ਸੇਵਕਾ ਪਿਆਰਾ ਸਿੱਖਾਂ ਅੱਖੀਆਂ ਦਾ ਤਾਰਾ, ਸਾਰਾ ਜੱਗ ਦਾ ਸਹਾਰਾ ਭਗਤ ਵੱਛਲ ਦੀ ਨਾ ਬੰਦ ਹੈ। ਨਾਨਕ ਨਿਰੰਕਾਰ ਨਮਸਕਾਰ ਬਾਰ ਬਾਰ ਬੇਦੀ, ਆ ਗਿਆ ਪਿਆਰਾ ਕੱਤੇ ਪੁੰਨਿਆਂ ਦਾ ਚੰਦ ਹੈ, ਆ ਗਿਆ ਪਿਆਰਾ ਕੱਤੇ ਪੁੰਨਿਆਂ ਦਾ ਚੰਦ ਹੈ। ਸੋ ਬਹੁਤ ਹੀ ਸੋਹਣੀ ਰਚਨਾ ਉਹਨਾਂ ਨੇ ਲਿਖੀ ਹੈ। ਮੈਨੂੰ ਬਹੁਤ ਚੰਗੀ ਲੱਗੀ ਕਿ ਕਿਸ ਤਰ੍ਹਾਂ ਉਹਨਾਂ ਨੇ ਜੋ ਉਸਤਤ ਕੀਤੀ ਹੈ, ਉਸ ਵੇਲੇ ਜੋ ਕੁਦਰਤ ਸੀ, ਕਿਵੇਂ ਦਾ ਵਾਤਾਵਰਨ ਸੀ ਅਤੇ ਕਿਵੇਂ ਅਵਤਾਰ ਹੋਇਆ। ਸੋ ਬਹੁਤ ਸੋਹਣੀ ਲੱਗੀ ਮੈਨੂੰ ਇਹ ਰਚਨਾ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਸੋਹਣੀ ਲੱਗੀ ਹੋਊਗੀ। ਅਤੇ ਜੇ ਕੋਈ ਸ਼ਬਦ ਇੱਧਰ ਉੱਧਰ ਹੋ ਵੀ ਗਏ ਹੋਣ ਤਾਂ ਭੁੱਲ ਚੁੱਕ ਲਈ ਮਾਫੀ ਚਾਹੂੰਗੀ ਅਤੇ ਬਾਕੀਆਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੀਆਂ ਦੁਰਲੱਭ ਰਚਨਾ ਮਿਲਣੀਆਂ ਅੱਜ ਕੱਲ੍ਹ ਸੌਖੀਆਂ ਨਹੀਂ। ਮੈਨੂੰ ਵੀ ਰੈਂਡਮਲੀ ਮਿਲੀ ਤਾਂ ਮੈਂ ਦੇਖਿਆ ਵੀ ਇੰਨਾ ਪੁਰਾਣਾ ਰਸਾਲਾ ਅਤੇ ਉਸ ਟਾਈਮ ਇਹ ਕਿੰਨਾ ਸੋਹਣਾ, ਮਤਲਬ ਸ਼ਬਦਾਂ ਦੀ ਵਰਤੋਂ ਕਰਕੇ ਕਿਸ ਤਰ੍ਹਾਂ ਇੱਕ ਉਹਨਾਂ ਨੇ ਪੂਰਾ ਸਿਰਜਿਆ ਉਹਨੂੰ, ਮਾਹੌਲ ਨੂੰ ਵੀ ਆਪਾਂ ਇਮੈਜਿਨ ਕਰ ਸਕਦੇ ਹਾਂ ਵੀ ਉਦੋਂ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ। ਸੋ ਮੈਨੂੰ ਬਹੁਤ ਚੰਗੀ ਲੱਗੀ ਅਤੇ ਤੁਸੀਂ ਬਾਕੀਆਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਅਗਰ ਤੁਸੀਂ ਪੂਰੀ ਵੀਡੀਓ ਦੇਖੀ ਹੈ। ਧੰਨਵਾਦ।